ਵਾ ਤੁਹਾਨੂੰ ਇੱਥੇ ਫਾਇਰ ਐਂਡ ਸੇਫਟੀ the training ਲੈਣੀ ਆ। ਫਾਇਰ ਐਂਡ ਸੇਫਟੀ ਪਤਾ ਕਿਆ ਕੀ ਹੁੰਦੀ ਆ?
ਅੱਗ ਲੱਗਣ ਤੇ ਸਮੇਂ ਤੋਂ ਅੱਗ ਨੂੰ ਬਚਾਉਣਾ ਜੀ।
ਕੀ ਅੱਗ ਲੱਗਣ ਤੇ
ਕਦੇ ਜਿੱਥੇ ਅੱਗ ਲੱਗ ਜਾਂਦੀ ਹੈ ਤਾਂ ਫਿਰ ਬੁਝਾਉਣ ਕਿਵੇਂ ਬੁਝਾਉਣਾ ਜੀ?
ਆਪਣੇ ਆਪ ਨੂੰ ਵੀ ਬਚਾਉਣਾ, ਨਾਲ ਆਪਣੇ ਸਾਥੀਆਂ ਨੂੰ ਵੀ ਬਚਾਉਣਾ। ਦੇਖੀ ਹੈ ਕਦੇ ਇਹ ਚੀਜ਼ ਤੁਸੀਂ?
ਹਾਂਜੀ।
ਕਿਤੇ ਅੱਗ ਲੱਗੀ ਦੇਖੀ ਹੈ ਕਿਤੇ, ਕਿਸੇ ਬਿਲਡਿੰਗ ਦੇ ਬਾਹਰ ਕਿਤੇ ਵੀ? ਹੁਣ ਤਾਂ ਬਿਲਡਿੰਗ ਖੇਤਾਂ ਦੇ ਵਿੱਚ ਵੀ ਲੱਗੀ ਹੁੰਦੀ ਦੇਖੀ ਹੋਣੀ ਆ। ਇਹ ਤਾਂ ਤੁਹਾਨੂੰ ਅੱਜ ਸਰ ਨੇ ਮੈਨੂੰ ਬੁਲਾਇਆ। ਮੇਰਾ ਨਾਮ ਜਗਦੀਪ ਸਿੰਘ ਆ ਤੇ ਅਰੀਸੁਦਾਨਾ ਦੇ ਵਿੱਚ ਫਾਇਰ ਆਫੀਸਰ ਦੀ ਜੋਬ ਕਰਦਾ ਮੈਂ 5 ਸਾਲ ਤੋਂ। ਚਲਾਇਆ? ਇਹ ਚੱਲਦਾ ਪਤਾ ਕਿੱਦਾਂ ਵਾ? ਕਿਸੇ ਨੂੰ ਨਹੀਂ ਪਤਾ ਕਿੱਦਾਂ ਚੱਲਦਾ?
ਜਾਂ ਜਿਹੜੀ ਚਾਬੀ ਲੱਗੀ ਉਹਨੂੰ ਕੱਢ ਕੇ ਜਿਹੜਾ ਉਹ ਪ੍ਰੈਸ ਕਰਨ ਵਾਲੇ ਉਹਨੂੰ ਪ੍ਰੈਸ ਕਰਨ ਦਾ ਚੱਲ।
ਹਾਂ, ਵੈਰੀ ਗੁੱਡ। ਇਹ ਦੇਖੋ, ਇਹ 5 ਕਿਲੋ ਦਾ, ਵੱਧ ਤੋਂ ਵੱਧ 6 ਕਿਲੋ ਦਾ ਸਿਲੰਡਰ ਪਿਆ ਵਾ। ਇਹ ਚੱਲਣਾ ਕਿਵੇਂ? ਸਿਰਫ ਇਹਦੇ ਵਿੱਚ A B C ਕਹੋ, A B C ਪਿੱਛੇ।
A B C.
A B C ਦਾ ਮਤਲਬ A for ਮਤਲਬ ਇਹਦੇ ਵਿੱਚ ਕੱਪੜਾ, ਆਪਣੇ ਲੱਕੜ, ਪਲਾਸਟਿਕ, ਇਹ ਚੀਜ਼ਾਂ ਆ ਜਾਂਦੀਆਂ ਨੇ ਖਰਾਬ ਜਿਹੜੇ, ਜਿਵੇਂ ਮੰਨ ਲਓ ਕਿਤੇ ਅੱਗ ਲੱਗ ਜੇ, ਵੇਸਟ ਪਈ ਆ ਚਾਹੇ ਕਿਤੇ ਵੀ। A B C ਦੇ ਵਿੱਚ ਕੱਪੜਾ, ਪਲਾਸਟਿਕ ਤੇ ਇਹ ਚੀਜ਼ਾਂ ਆ ਜਾਂਦੀਆਂ ਨੇਗੀਆਂ, ਨਾਰਮਲ ਗੱਤਾ ਹੋ ਗਿਆ। ਤੇ B ਦੇ ਵਿੱਚ ਆਪਣੇ ਪੇਂਟ, ਗਰੀਸ, ਆਇਲ ਵਗੈਰਾ। B ਦੇ ਵਿੱਚ ਸਮਝ ਲੱਗੀ? ਪੇਂਟ, ਗਰੀਸ, ਆਇਲ। C ਦੇ ਵਿੱਚ ਕੀ ਆ? ਆਪਣੀਆਂ ਟੌਕਸਿਕ ਗੈਸਾਂ, ਜ਼ਹਿਰੀਲੀਆਂ ਗੈਸਾਂ। ਜਿਵੇਂ ਮੰਨ ਲਓ ਆਪਣੇ ਘਰਾਂ ਦੇ ਵਿੱਚ ਹੀ ਸਾਰਿਆਂ ਨਾਲੋਂ ਪਹਿਲਾਂ LPG ਪਿਆ ਹੁੰਦਾ। ਲੱਗੀ ਗੱਲ ਸਮਝ? ਹੁਣ ਜ਼ਹਿਰੀਲੀਆਂ ਗੈਸਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਨੇਗੀਆਂ? ਇਹਦੇ ਵਿੱਚ ਤਿੰਨ ਤਰ੍ਹਾਂ ਦਾ ਮਿਸ਼ਰਣ ਆ। ਇਹਦੇ ਵਿੱਚ ਮੇਨ ਮਕਸਦ, ਮੰਨ ਲਓ ਕਿਤੇ ਅੱਗ ਹੋ ਜੇ, ਕਮਰੇ ਦੇ ਵਿੱਚ ਹੀ ਅੱਗ ਲੱਗ ਗਈ, ਅੱਗ ਨੂੰ ਬੁਝਾਉਣਾ ਕਿੱਦਾਂ ਵਾ? ਇਹਦੇ ਵਿੱਚ ਤਿੰਨ ਚੀਜ਼ਾਂ, ਟ੍ਰਾਇੰਗਲ ਬਣਿਆ ਹੁੰਦਾ ਵਾ। ਇਹਦੇ ਵਿੱਚ ਆਕਸੀਜਨ ਮਤਲਬ ਗੈਸ ਆ, ਹਵਾ ਆਪਣੀ, ਤੇ ਉੱਪਰ ਹੈਗੀ ਆ ਫਾਇਰ ਆ, ਅੱਗ ਲੱਗੀ ਹੋਈ ਆ। ਥੱਲੇ ਜਿਹੜਾ ਜਲਣਸ਼ੀਲ ਪਦਾਰਥ ਆ, ਜਲਣਸ਼ੀਲ ਪਦਾਰਥ ਕੋਈ ਵੀ ਲੱਕੜੀ, ਕੱਪੜਾ, ਪਲਾਸਟਿਕ, ਪੇਂਟ, ਗੈਸ, ਕਿਤੇ ਕੋਈ ਵੀ ਚੀਜ਼ ਦੀ ਪ੍ਰਕਾਰ ਦੀ ਅੱਗ ਲੈ ਲਓ ਟ੍ਰਾਇੰਗਲ ਦੇ ਵਿੱਚ। ਸਮਝ ਲੱਗੀ? ਉਹਦੇ ਵਿੱਚ ਆਪਾਂ ਇੱਕ ਚੀਜ਼ ਨੂੰ ਕੰਟਰੋਲ ਕਰਨਾ। ਮੰਨ ਲਓ ਕਮਰੇ ਦੇ ਵਿੱਚ ਅੱਗ ਲੱਗ ਗਈ, ਇੱਕ ਚੀਜ਼ ਨੂੰ ਮਤਲਬ ਜਾਂ ਆਪਾਂ ਕੋਈ ਜਿਹੜਾ ਜਲਣ ਵਾਲਾ ਕੱਪੜਾ ਜਾਂ ਕੁਝ ਵੀ ਮਟੀਰੀਅਲ ਪਿਆ, ਉਹ ਮਟੀਰੀਅਲ ਨੂੰ ਥੋੜਾ ਥੋੜਾ ਸਾਈਡ ਕਰ ਦਿਓ ਤੇ ਕਮਰੇ ਦੇ ਵਿੱਚ ਆ ਕਮਰੇ ਨੂੰ ਬੰਦ ਕਰ ਦਿਓ, ਹਵਾ ਬੰਦ ਹੋ ਗਈ। ਦੋ ਕੰਮ ਹੋ ਗਏ ਆਪਣੇ, ਅੱਗ ਨੇ ਆਪਣੇ ਆਪ ਬੁਝ ਜਾਣਾ। ਜਿਹੜਾ ਟ੍ਰਾਇੰਗਲ ਆ, ਉਹਦੇ ਵਿੱਚੋਂ ਇੱਕ ਚੀਜ਼ ਆਪਾਂ ਪਹਿਲਾਂ ਫੜਨੀ ਵੀ ਇੱਕ ਚੀਜ਼ ਜਿਹੜੀ ਸਿੰਪਲ ਬੰਦ ਹੋ ਸਕਦੀ ਆ। ਮੰਨ ਲਓ ਜੇ ਹਵਾ ਜ਼ਿਆਦਾ ਚੱਲ ਰਹੀ ਹੈ, ਹੁਣ ਹਵਾ ਨੂੰ ਤਾਂ ਆਪਾਂ ਬੰਦ ਨਹੀਂ ਕਰਦੇ, ਉਰੇ ਹਵਾ ਚੱਲ ਰਹੀ ਆ, ਹੁਣ ਉਰੇ ਆਪਾਂ ਹਵਾ ਨੂੰ ਬੰਦ ਨਹੀਂ ਕਰ ਸਕਦੇ, ਤਾਂ ਆਪਾਂ ਉਰੋਂ ਕੀ ਆ, ਆਪਾਂ ਮਟੀਰੀਅਲ ਜੋ ਜੋ ਚੀਜ਼ਾਂ ਕੋਲੇ ਕੋਲੇ ਪਈਆਂ ਨੂੰ ਸਾਈਡ ਕਰ ਦੇਣਾ, ਦੂਰ ਕਰ ਦੇਣਾ ਵੀ ਬਾਕੀ ਦੂਰ ਤੱਕ ਅੱਗ ਨਾ ਪਹੁੰਚੇ। ਇੱਕ ਕੰਮ ਹੋ ਗਿਆ। ਦੂਸਰੇ ਤੇ ਆਪਾਂ ਜਿਹੜਾ ਚੱਲ ਰਿਹਾ ਉਹ ਤਾਂ ਮੱਚ ਗਿਆ, ਹੁਣ ਆਪਾਂ ਲੱਭਾਂਗੇ ਵੀ ਆਪਾਂ ਬੁਝਾਉਣੀ ਕਿਸ ਚੀਜ਼ ਨਾਲ। ਉਹ ਟ੍ਰਾਇੰਗਲ ਦੇ ਵਿੱਚੋਂ ਆਪਾਂ ਤਿੰਨ ਚੀਜ਼ਾਂ ਦੇ ਵਿੱਚੋਂ ਫੜਨਾ ਵਾ। ਫਿਊਲ ਤਾਂ ਹੁਣ ਮੱਚ ਹੀ ਰਿਹਾ ਵਾ, ਆਕਸੀਜਨ ਨੂੰ ਆਪਾਂ ਬੰਦ ਨਹੀਂ ਕਰ ਸਕਦੇ ਬਾਹਰ। ਹੁਣ ਆਪਾਂ ਇੱਥੋਂ ਸਮਾਨ ਥੋੜਾ ਥੋੜਾ ਦੂਰ ਕਰਦਾ, ਜਿਹੜਾ ਮੱਚਣ ਵਾਲਾ ਵਾ ਉਹ ਆਪਦੇ ਆਪ ਮੱਚ ਜੂਗਾ। ਦੂਜੇ ਨੰਬਰ ਤੇ ਆਪਾਂ ਬੁਝਾਉਣ ਦੀ ਕੋਸ਼ਿਸ਼ ਕਰਨੀ ਵੀ ਆਪਾਂ ਕਿਸ ਚੀਜ਼ ਨਾਲ, ਆਪਣੇ ਕੋਲ ਕੀ ਮਟੀਰੀਅਲ ਪਿਆ ਵਾ ਵੀ ਆਪਾਂ ਕਾਹਦੇ ਨਾਲ ਬੁਝਾ ਸਕਦੇ ਹਾਂ। ਇੱਥੋਂ ਤਾਂ ਆਪਣੇ ਕੋਲ ਸਿਲੰਡਰ ਆ। ਮੰਨ ਲਓ ਹੁਣ ਘਰਾਂ ਦੇ ਵਿੱਚ ਅੱਗ ਲੱਗ ਗਈ, ਉਹਨੂੰ ਆਪਾਂ ਕਿੱਦਾਂ ਕੰਟਰੋਲ ਕਰਾਂਗੇ?
ਸਿਲੰਡਰ ਤੇ ਗਿੱਲੇ ਕੱਪੜੇ ਨਾਲ ਤੇ ਬਾਲਟੀ ਨਾਲ
ਕੋਈ ਵੀ ਹੋਵੇ, ਸਿਲੰਡਰ ਦੀ ਹੋਵੇ, ਕੋਈ ਵੀ ਆਣਾ। ਹਾਂ, ਜਿਹੜਾ LPG gas ਨੂੰ ਅੱਗ ਲੱਗ ਜਾਏ ਤਾਂ ਗਿੱਲੇ ਕੱਪੜੇ ਨਾਲ, ਨਹੀਂ ਖਾਲੀ ਬਾਲਟੀ ਬਕਟ ਚੱਕੋ, ਉਹਨੂੰ ਉੱਚੀ ਜ਼ੋਰ ਦੇਣੇ ਏਦਾਂ ਮੋਦੀ ਮਾਰ ਦੋ ਬਾਲਟੀ ਨੂੰ, ਉਹ ਆਪ ਦੇ ਆਪ ਆਕਸੀਜਨ ਬੰਦ ਹੋ ਗਈ। ਗਿੱਲੇ ਕੱਪੜੇ ਨਾਲ ਕੀ ਉਹ ਗਿੱਲਾ ਹੁੰਦਾ ਵਾ, ਉਹ ਆਕਸੀਜਨ ਨੂੰ ਕਵਰ ਕਰ ਲੈਂਦਾ, ਆਕਸੀਜਨ ਬੰਦ ਹੋ ਗਈ, ਗੈਸ ਅੱਗ ਬੁਝ ਗਈ।
ਰੇਤੇ ਜਾਂ ਮਿੱਟੀ ਨਾਲ ਵੀ
ਇਹ ਰੇਤੇ ਮਿੱਟੀ ਨਾਲ ਨਹੀਂ ਹੁੰਦੀ ਸਰ। ਰੇਤੇ ਮਿੱਟੀ ਦੀ ਜਿਵੇਂ ਆਹ ਵਾ, ਇੱਥੇ ਰੇਤਾ ਪਾ ਦੋਗੇ ਬੁੱਝ ਜੂਗੀ, ਮਿੱਟੀ ਪਾ ਦੋਗੇ ਕੁਛ ਵੀ ਬੁੱਝ ਜੂਗੀ।
ਪਾਣੀ
ਹੁਣ ਮੰਨ ਲਓ ਆਪਾਂ ਘਰੇ ਅੱਗ ਲੱਗ ਗਈ, ਹੁਣ ਆਪਾਂ ਰੇਤਾ ਵੀ ਨਹੀਂ ਆਲੇ ਦੁਆਲੇ ਮਿਲਦਾ ਹੈਗਾ ਅੱਜ ਕੱਲ੍ਹ, ਫਰਸ਼ ਸਾਰੇ ਵਗੈਰਾ, ਹੁਣ ਖੇਤਾਂ ਦੇ ਵਿੱਚੋਂ ਏਡੀ ਦੂਰ ਜਦ ਤੱਕ ਬਹੁਤ ਕੁਛ ਹੋ ਜਾਣਾ।
ਪਾਣੀ ਨਾਲ।
ਪਾਣੀ ਨਾਲ ਵੀ ਨਹੀਂ ਸਰ ਹੁਣ ਤਾਂ LPG ਕਾਸੇ ਨਾਲ ਨਹੀਂ, LPG ਸਿਰਫ ਉਹਦਾ ਇਹੀ ਆਪਣੇ ਘਰਾਂ 'ਚ ਸਿਸਟਮ ਇੰਨਾ ਨਹੀਂ ਹੁੰਦਾ ਹੈਗਾ, ਆਪਾਂ ਗਿੱਲਾ ਕੱਪੜਾ ਲਪੇਟ ਦਾਂਗੇ, ਆਪਾਂ ਆਕਸੀਜਨ ਉਹਦੀ ਬੰਦ ਕਰਨੀ ਬਸ।
ਹਾਂ,
ਹੁਣ ਫਟਣ ਦੇ ਚਾਂਸ ਤਾਂ ਹੋ ਜਾਂਦੇ ਨੇਗੇ, ਉਹਨੂੰ ਆਪਾਂ ਘੰਟਾ ਡੇਢ ਘੰਟਾ ਜਿਵੇਂ ਉਹਦੀ ਗੈਸ ਹੁੰਦੀ ਅੰਦਰ, ਜਦੋਂ ਲੀਕ ਕਰਨ ਲੱਗ ਜਾਂਦੀ ਆ ਉਹ ਗਰਮ ਹੋ ਜਾਂਦਾ, ਹੀਟ ਹੋ ਜਾਂਦਾ ਉਹਦੀ ਬੋਡੀ ਜ਼ਿਆਦਾ। ਉਹ ਜਦੋਂ ਨਹੀਂ ਆਪਣੀ ਸ਼ਮਤਾ ਤੋਂ ਜ਼ਿਆਦਾ ਅੱਗੇ ਹੀਟ ਹੋ ਗਿਆ, ਉਹ ਬਲਾਸਟ ਹੋ ਜਾਂਦਾ, ਬਸ ਇਹੀ ਕਾਰਨ ਹੁੰਦਾ। ਲਿਕੁਇਡ ਉਹਦਾ ਨਿਕਲ ਜਾਂਦਾ, ਗੈਸ ਅੰਦਰ ਹੀ ਰਹਿ ਜਾਂਦੀ ਆ। ਕਿਉਂਕਿ ਗੈਸ ਉਹ ਜਦੋਂ ਪਿੰਨ ਦੱਬਿਆ ਜਾਂਦਾ, ਗੈਸ ਨੇ ਪ੍ਰੋਪਰ ਨਾਲ ਉਦੋਂ ਨਿਕਲਣਾ ਵਾ, ਜਿਹੜਾ ਅੰਦਰ ਲਿਕੁਇਡ ਹੁੰਦਾ ਉਹਦੇ ਅੰਦਰ। ਲੱਗੀ ਗੱਲ ਸਮਝ ਜਾਂਦਾ? ਜਦੋਂ ਕਦੇ ਵੀ ਸਿਲੰਡਰ ਨੂੰ ਅੱਗ ਲੱਗੇ, ਗਿੱਲਾ ਕੱਪੜਾ ਪੂਰਾ ਕਵਰ ਹੋਣਾ ਚਾਹੀਦਾ ਉੱਤੋਂ ਸਿਲੰਡਰ ਐਨ। ਇਹ ਨਹੀਂ ਹੈਗਾ ਵੀ ਆਪਾਂ ਸਾਈਡਾਂ ਤੋਂ ਉਹਨੂੰ ਪੂਰਾ ਉੱਪਰੋਂ ਚਾਦਰ ਨਾਲ ਲਪੇਟ ਦੇਣਾ, ਮੋਟੀ ਚਾਦਰ ਹੋਵੇ, ਚੁੰਨੀ ਨਾਲ ਨਹੀਂ ਕਿਸੇ ਨੇ ਲਪੇਟਣਾ। ਘਰਾਂ ਦੇ ਵਿੱਚ ਆਪਣੀ ਬੈੱਡ ਸ਼ੀਟ ਹੁੰਦੀ ਹੈ ਨਾ, ਮੋਟੀ ਹੁੰਦੀ ਆ, ਉਹ ਗਿੱਲੀ ਕਰਕੇ ਉਹਨੂੰ ਚੰਗੀ ਤਰ੍ਹਾਂ ਲਪੇਟ ਦਿਓ, ਅੱਗ ਬੁਝ ਜਾਂਦੀ ਹੈ। ਦੂਸਰੇ ਨੰਬਰ ਤੇ ਜੇ ਪਾਈਪ ਦੇ ਵਿੱਚ ਲੱਗੀ, ਉਹਨੂੰ ਰੈਗੂਲੇਟਰ ਤੋਂ ਬੰਦ ਕਰ ਦਿਓ। ਰੈਗੂਲੇਟਰ ਪਤਾ ਕੀ ਹੁੰਦਾ?
ਹਾਂਜੀ।
ਹਾਂ, ਉਹਨੂੰ ਔਨ ਆਫ ਦਾ ਪਤਾ ਹੁੰਦਾ ਨਾ, ਬਸ ਉਹ ਔਨ ਆਫ ਉੱਥੋਂ ਬੰਦ ਕਰ ਦਿਓ, ਅੱਗ ਬੁਝ ਗਈ।
ਹਾਂਜੀ।
ਜੇ ਉਸ ਤੋਂ ਬੈਟਰ ਜੇ ਪਾਈਪ 'ਚ ਲੱਗੀ ਸਾਹਮਣੇ, ਜੇ ਪਾਈਪ ਨੂੰ ਮੰਨ ਲਓ ਰੈਗੂਲੇਟਰ ਖਰਾਬ ਹੋ ਚੁੱਕਿਆ ਵਾ, ਫਿਰ ਤੁਹਾਨੂੰ ਆਖਰੀ ਰੈਗੂਲੇਟਰ ਤੋੜਨਾ ਪੈਣਾ ਵਾ। ਜੇ ਰੈਗੂਲੇਟਰ ਕਿਉਂਕਿ ਮੱਚ ਗਿਆ ਨਾ, ਕਈ ਵਾਰੀ ਹੋ ਜਾਂਦਾ ਪਾਈਪ ਕਿਸੇ ਨੇ ਦੇਖਿਆ ਨਹੀਂ ਜ਼ਿਆਦਾ ਟਾਈਮ ਉਹਨੂੰ ਅੱਗ ਲੱਗੀ ਰਹੀ, ਰੈਗੂਲੇਟਰ ਖਰਾਬ ਹੋ ਗਿਆ, ਫਿਰ ਰੈਗੂਲੇਟਰ ਤੋੜਨਾ ਪੈਣਾ ਵਾ ਕਿਸੇ ਚੀਜ਼ ਨਾਲ। ਉਹ ਗਰਮ ਹੋ ਜਾਂਦਾ ਵੈਸੇ ਉਹ ਨਿਕਲ ਜਾਂਦਾ ਹੁੰਦਾ ਵਾ, ਥੱਲੇ ਪਲਾਸਟਿਕ ਹਾਰਡ ਹੁੰਦੀ ਉਹ ਮੱਚਦੀ ਨਹੀਂ, ਉਹ ਜਿਵੇਂ ਕਿਸੇ ਚੀਜ਼ ਨਾਲ ਆਪਾਂ ਚੱਕਦੇ ਆ।
ਉਹ ਜਿਹੜਾ ਫਟ ਸਿਲੰਡਰ ਸਰ ਕੋਈ ਫਟਦਾ।
LPG ਉਹ ਵੀ ਸਰ ਹੀਟ ਹੋ ਜਾਂਦਾ, ਉਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਲਿਕੁਇਡ ਹੁੰਦੀ, ਇੱਕ ਉਹਦੇ ਵਿੱਚ ਗੈਸ ਹੁੰਦੀ ਹੈ।
ਹਾਂ, ਨਹੀਂ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਉਹ ਭੰਨਣਾ ਪਊਗਾ ਵੀ ਜਾਨੂੰ।
ਨਾ ਉਹਦਾ ਉਹ ਕਹਿਣਾ ਵਾ ਜਿਹੜਾ ਉੱਤੇ ਰੈਗੂਲੇਟਰ ਲੱਗਿਆ ਹੁੰਦਾ, ਕਿਉਂਕਿ ਹੁਣ ਉਹ ਮੰਨ ਲਓ ਮੱਚ ਗਿਆ, ਉਹਨੇ ਚਿਪਕੇ ਜਾਣਾ ਉਹਨੇ।
ਹਾਂ,
ਕਦੇ ਵੀ ਆਉਂਦਾ ਕਿਚਨ ਦੇ ਵਿੱਚ ਜਦੋਂ ਗੈਸ ਲੀਕੇਜ ਹੁੰਦੀ ਆ, ਸੁੱਚ ਨਹੀਂ ਦਬਾਉਣੀ ਹੈਗੀ। ਉਹ ਮੇਨ ਕਾਰਨ ਹੀ ਪਹਿਲਾਂ ਤਾਂ ਬਲਾਸਟ ਦਾ ਉਹੀ ਬਣਦਾ ਵਾ। ਜੇ ਮੰਨ ਲਓ ਐਗਜ਼ੌਸਟ ਫੈਨ ਜ਼ਿਆਦਾਤਰ ਚੱਲਦੇ ਹੁੰਦੇ ਕਿਚਨ 'ਚ, ਉਹ ਜੇ ਚੱਲਦਾ ਚੱਲਦਾ ਹੀ ਰਹਿਣ ਦੋ, ਫਰਿੱਜ ਚੱਲਦੀ ਆ ਚੱਲਦੀ ਰਹਿਣ ਦੋ, ਕੋਈ ਵੀ ਚੀਜ਼ ਇਲੈਕਟ੍ਰੀਕਲ ਦੀ ਛੇੜਨੀ ਨਹੀਂ।
ਅੱਛਾ, ਬੰਦ ਨਾ ਕਰੋ।
ਹਾਂ, ਇਹ ਬੰਦ ਔਨ ਆਫ ਕੁਝ ਨਹੀਂ ਕਰਨਾ ਹੈਗਾ, ਕਿਉਂਕਿ ਜਦੋਂ ਮੰਨ ਲਓ ਗੈਸ ਆ, ਉਹ ਸਵਿਚ ਵਗੈਰਾ ਆਪਣੀ ਜ਼ਿਆਦਾਤਰ ਨੀਵੀਂ ਇੰਨੀ ਜ਼ਿਆਦਾ ਉੱਚੀ ਨਹੀਂ ਹੁੰਦੀ ਹੈਗੀ, ਉਹਦੇ ਵਿੱਚ ਚੱਲ ਜਾਂਦੀ ਗੈਸ। ਉਹ ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਉਹ ਹੋ ਗਈ ਅੰਦਰ ਗੈਸ, ਆਪਾਂ ਸੁੱਚ ਦਬਾ ਦੀ, ਉਹ ਬਲਾਸਟ ਹੋ ਜਾਂਦਾ, ਫਟ ਜਾਂਦਾ।
ਲੱਗੀ ਗੱਲ ਸਮਝ? ਹੁਣ ਤਾਂ ਜਿਹੜਾ ਜ਼ਿਆਦਾ ਬਲਾਸਟ ਹੁੰਦਾ ਤਾਂ ਉਹ ਟਾਈਮ ਲੈ ਲੈਂਦਾ ਹੁੰਦਾ, ਘੰਟਾ ਡੇਢ ਘੰਟਾ ਜੇ ਅੰਦਰ ਪਿਆ ਵਾ ਜਾਂ ਬਾਹਰ ਵੀ ਪਿਆ ਵਾ, ਬਾਹਰ ਨਹੀਂ ਹੁੰਦਾ ਜਲਦੀ, ਉਹ ਗੈਸ ਆਲੇ ਦੁਆਲੇ ਹੋ ਜਾਂਦੀ। ਮੇਨ ਕਾਰਨ ਆਪਣੇ ਉਹ ਜੇ ਅੰਦਰ ਪਿਆ ਹੀਟ ਹੋ ਜਾਂਦਾ। ਆਪਣੇ ਘਰ ਦੇ ਵਿੱਚ ਪਿਆ ਸਿਲੰਡਰ, ਉਹ ਕਿਉਂਕਿ ਆਲੇ ਦੁਆਲੇ ਗੈਸ ਉਹਦੇ ਕਵਰ ਕਰ ਲਿਆ ਉਹਨੇ, ਉਹ ਫਿਰ ਜ਼ਿਆਦਾ ਉਹਨੂੰ ਅੰਦਰੋਂ ਵੀ ਹੀਟ ਹੋ ਰਿਹਾ ਹੁੰਦਾ। ਜਦੋਂ ਜਾਂ ਇੱਕਦਮ ਗੈਸ ਨਿਕਲਣ ਲੱਗ ਜਾਂਦੀ ਨਾ, ਉਹਦੀ ਬੋਡੀ ਨਹੀਂ ਇੰਨੀ ਝੱਲਦੀ ਹੁੰਦੀ, ਫਿਰ ਉਹ ਬਲਾਸਟ ਹੋ ਜਾਂਦਾ।
ਇੱਕ ਜਿਹੜੀ ਮੇਨ ਗੱਲ ਆ, ਜਿਵੇਂ ਹੁਣ ਮੰਨ ਲਓ ਸਰ ਨੇ ਦੱਸਿਆ, ਜਿਵੇਂ ਹੁਣ ਆਹ ਜਿਹੜੇ ਟੰਡਿਆਂ ਨੂੰ ਇਹਨੂੰ ਅੱਗ ਲੱਗੀ ਹੁੰਦੀ ਆ, ਇਹਨਾਂ ਨੂੰ ਕਿਵੇਂ ਬੁਝਾਵਾਂਗੇ? ਚਾਹੇ ਉਹ
ਕੇ ਬਣਾਈ ਆ।
ਥੋੜਾ ਜਿਹਾ ਮਗਰ ਮਗਰ ਹੋ ਜਾ।
ਆ ਵੀ ਧਰ ਦੇ ਉੱਤੇ ਚੱਕ ਕੇ।
ਆ ਵੀ ਕਰਦੇ ਆ, ਕਾਗਜ਼ ਵੀ ਕਰਦੇ ਆ।
ਲੈ ਜਾ।
ਸਾਨੂੰ ਵੀ ਦਿਖਾ ਦੇ ਬਾਬਾ।
ਨਹੀਂ ਜਾਣਾ, ਤੂੰ ਜਾਵਾ ਤੇਲ ਬਹੁਤ ਆ। ਆ ਵੀ ਕਰਦੇ ਹੁਣ ऐसे में तो आग बुझ जाएगी।
ਇਹ ABC cylinder ਆਪਾਂ ਇਹ ਨਹੀਂ ਦੇਖਣਾ ਵੀ ਉਹ ਕਿਸ ਚੀਜ਼ ਦੀ ਅੱਗ ਆ, ਕਿਸ ਦੀ ਨਹੀਂ ਹੈ, ਚੱਕ ਕੇ ਸਿੱਧਾ ਆਪਾਂ ਖੋਲ ਸਕਦੇ ਆ।
ਪਰੇ ਮੜ ਗਏ।
ਆਪਾਂ ਨੂੰ ਪਤਾ ਵੀ ਇਹ ਨਾਰਮਲ ਅੱਗ ਆ, ਇਹ ਹਰ ਪ੍ਰਕਾਰ ਦੀ ਅੱਗ ਤੇ ਯੂਜ਼ ਹੁੰਦਾ ਵਾ, ਚਾਹੇ ਕੋਈ ਵੀ ਹੋਵੇ।
ਆ ਵੀ ਸਿੱਟ ਦੇ।
ਉਹ CO2 ਤਾਂ ਵਾ ਵੀ ਜੇ ਮੰਨ ਲਓ ਬਿਜਲੀ ਪੈਨਲਾਂ ਦੇ ਜਾਂ ਬਿਜਲੀ ਕਦੇ ਵੀ ਆਪਣੇ ਮੀਟਰ ਲੱਗੇ ਹੋਏ ਨਾ, ਉਹਨਾਂ ਤੇ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਪਹਿਲਾਂ ਚਲਾਉਣ ਤੋਂ ਪਹਿਲਾਂ ਦੇਖਣਾ ਵੀ ਹਵਾ ਕਿਹੜੀ ਸਾਈਡ ਆ। ਹੁਣ ਹਵਾ ਇੱਧਰ ਨੂੰ ਜਾ ਰਹੀ ਆ, ਆਪਾਂ ਇਹਦੇ ਆਪੋਜ਼ਿਟ ਸਾਈਡ ਖੜਨਾ ਵਾ ਹਮੇਸ਼ਾ। ਇਹ ਨਹੀਂ ਆਪਾਂ ਅੱਗ ਦੇ ਮੂਹਰੇ ਆ ਖੜਨਾ, ਅੱਗ ਦੇ ਹਮੇਸ਼ਾ ਆਪੋਜ਼ਿਟ ਸਾਈਡ 2 ਫੁੱਟ ਦੀ ਦੂਰੀ ਰੱਖ ਕੇ ਆਪਾਂ ਇਹ ਚੀਜ਼ ਚਲਾਉਣੀ ਆ। ਪੈਨ ਕੱਢਣੀ ਸਭ ਤੋਂ ਪਹਿਲਾਂ ਲੱਗੀ ਹੁੰਦੀ ਹੈ। ਇਹ ਪੈਨ ਇਹ ਨਿਕਲ ਗਈ ਸਿੰਪਲ, ਬਸ ਆਹ ਉੱਪਰ ਕਲੈਂਪ ਹੁੰਦਾ ਵਾ, ਪਹਿਲਾਂ ਆਪਾਂ ਪਾਈਪ ਕੱਢਣੀ ਆ, ਪਾਈਪ ਤੋਂ ਫੜ ਕੇ ਉਹਨਾਂ ਦੀ ਜੜ ਦੇ ਵਿੱਚ ਮਾਰਨਾ ਹਮੇਸ਼ਾ। ਘਬਰਾਉਣਾ ਨਹੀਂ, ਨਾਰਮਲ ਚਲਾਉਣਾ ਵਾ ਵੀ ਆਪਣੀ ਅੱਗ ਬੁੱਝੇ। ਹੁਣ ਆਪਾਂ ਅੱਗ ਪੂਰੀ ਬੁਝਾਉਣੀ ਨਹੀਂ, ਆਪਾਂ ਦੁਬਾਰਾ ਤੁਹਾਡੇ ਤੋਂ ਵੀ ਇਹ ਕਰਵਾਉਣਾ ਵਾ। ਚਲਾ ਜੇ ਇੱਕ ਜਣਾ
ਨਾ ਨਹੀਂ ਬੜ ਪੈ ਜਾਊਗਾ ਤੇ ਪੈ ਜਾਊ।
ਅੱਛਾ ਦੂਰ ਫੜ ਕੇ ਨਾ, ਅੱਗ ਬੁਝਾਉਣੀ ਨਹੀਂ ਹੈਗੀ। ਆਪਾਂ ਇਹ ਤੇ ਮਾਰ ਥੋੜਾ ਥੱਲੇ ਕਰ ਉੱਪਰ,
ਕੱਬੂ ਕੱਬੂ।
ਬਸ ਬਸ ਬਸ, ਆ ਜਾਓ ਆ ਜਾਓ। ਤੇ ਤੁਸੀਂ ਚਲਾਵੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਚੱਲਦਾ ਵਾ। ਕੋਈ ਨਾ ਚਲਾ ਲਓ ਇੱਧਰ ਨਾਲ।
ਜਿਹੜਾ ਕਿਵੇਂ ਕਿਹਦੀ ਆਈ ਕਿਹੜੀ
ਆਹ ਪੈਨ ਕੱਢ ਕੇ
ਜਿਹੜੀ ਉਹ ਆ
ਬਸ ਜ਼ੋਰ ਨਾਲ ਖਿੱਚ। ਧਰਦੇ ਆ, ਧਰਦੇ ਆ।
ਰੁਕ ਜਾ ਹਟ ਜੀ।
ਭਾਰੀ ਹੁੰਦੀ ਆ ਲੈ।
ਇਹਦੇ ਵਿੱਚ ਮੋਨੋ ਅਮੋਨੀਅਮ ਫਾਸਫੇਟ ਗੈਸ ਹੈ ਇਹਦੇ ਵਿੱਚ, ਪਲੱਸ ਆਕਸੀਜਨ ਹੁੰਦੀ ਆ, CO2 ਹੁੰਦੀ ਹੈ ਇਹਦੇ ਵਿੱਚ। ਇਹ ਕਿਸੇ ਦੇ ਮੰਨ ਲਓ ਅੱਖ ਮੂੰਹ ਤੇ ਨੱਕ ਦੇ ਵਿੱਚ ਵੀ ਚਲੇ ਗਈ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਨਾ ਨਾ ਕੋਈ ਨਹੀਂ,
ਜੇ ਘੱਟ ਮਾਤਰਾ ਦੇ ਵਿੱਚ ਕਿਸੇ ਦੇ ਏਦਾਂ ਮੂੰਹ ਤੇ ਮਾਰਦੀ ਹੈ ਨਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਹੁਣ ਮੰਨ ਲਓ ਤੁਸੀਂ ਘਬਰਾ ਗਏ ਵੀ ਇਹ ਕਿਤੇ ਅੱਖ ਮੂੰਹ 'ਚ ਨਾ ਵੱਜੇ ਕਿਸੇ ਦੇ ਵੱਜੇ, ਇਹ ਨਾਰਮਲ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਭਜਾ ਦੇ ਹੁਣ, ਭਜਾ ਦੇ।
ਮਾਰ ਦੇ ਉੱਤੇ, ਕੋਲੇ ਜਾ ਕੇ ਮਾਰ ਦੇ, ਕੋਲੇ ਜਾ ਕੇ।
ਹੂੰ।
ਨਹੀਂ।